ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲ ਵਿਸ਼ਵਾਸ ਦੀ ਹੈ, ਗੱਲ ਭਰੋਸੇ ਦੀ ਹੈ। ਜੇ ਸਤਿਗੁਰ ਤੇ ਭਰੋਸਾ ਰੱਖੋਗੇ ਫਿਰ ਬੜਾ ਕੁਝ ਸਾਡੀ ਝੋਲੀ 'ਚ ਪਏਗਾ। ਜੇ ਭਰੋਸਾ ਨਹੀਂ ਹੈ ਜੀ, ਫਿਰ ਬੰਦਾ ਖਾਲੀ ਆਇਆ ਤੇ ਵਾਪਸ ਖਾਲੀ ਝੋਲੀ ਲੈ ਕੇ ਚਲਾ ਜਾਂਦਾ ਹੈ। ਇੱਕ ਵੀਰ ਸੀ ਜੰਮੂ ਤੋਂ, ਧਿਆਨ ਦਿਓ ਜੀ, ਦਿਮਾਗ ਦੀ ਉਹਦੀ ਨਾੜੀ ਫਟ ਗਈ ਜੀ। ਦਿਮਾਗ ਦੀ ਨਾੜੀ ਫਟਣ ਦੇ ਕਰਕੇ ਉਹਨੂੰ ਪੈਰਾਲਾਈਜ਼ ਹੋ ਗਿਆ, ਜਿਹਨੂੰ ਆਪਾਂ ਆਪਣੀ ਭਾਸ਼ਾ 'ਚ ਅਧਰੰਗ ਵੀ ਕਹਿ ਦਿੰਨੇ ਆ ਜੀ। ਇੱਕ ਪਾਸਾ ਉਹਦੇ ਸਰੀਰ ਦਾ ਖੜ ਗਿਆ। ਬੜੇ ਡਾਕਟਰਾਂ ਕੋਲ ਗਿਆ, ਬੜੇ ਇਲਾਜ ਕਰਾਏ, ਪਰ ਕਿਤੋਂ ਇਲਾਜ ਨਹੀਂ ਹੋ ਰਿਹਾ। ਜਦੋਂ ਬੰਦਾ ਸਾਰੇ ਪਾਸੇ ਤੋਂ ਹਾਰ ਜਾਂਦਾ ਨਾ ਜੀ, ਫਿਰ ਉਹਨੂੰ ਆਪਣੇ ਗੁਰੂ ਦਾ ਘਰ ਦਿਸਦਾ, ਗੁਰੂ ਦਾ ਦਰਵਾਜ਼ਾ ਦਿਸਦਾ ਕਿ ਮੈਂ ਹੁਣ ਉੱਧਰ ਜਾਵਾਂ, ਉੱਧਰ ਜਾ ਕੇ ਮੈਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਾਂ, ਉਹਦੇ ਚਰਨਾਂ 'ਚ ਬੇਨਤੀ ਕਰਾਂ। ਸਾਰੇ ਡਾਕਟਰਾਂ ਨੂੰ ਛੱਡ ਕੇ ਗੁਰੂ ਤੇ ਭਰੋਸਾ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਹਰਮੰਦਰ ਸਾਹਿਬ ਅੰਦਰੋਂ ਆ ਗਿਆ। ਜਦੋਂ ਉਸ ਵੀਰ ਨੂੰ ਲੈ ਕੇ ਆਏ ਨਾ ਜੀ, ਵੀਲ ਚੇਅਰ ਦੇ ਉੱਤੇ ਬਿਠਾ ਕੇ ਲੈ ਕੇ ਆਏ, ਪਰਕਰਮਾ ਦੇ ਵਿੱਚ ਤੁਸੀਂ ਵੀਲ ਚੇਅਰ ਦੇ ਉੱਤੇ ਆ ਸਕਦੇ ਹੋ, ਪਰ ਜਦੋਂ ਡਿਉਢੀ ਸਾਹਿਬ ਤੇ ਪਹੁੰਚ ਜਾਂਦੇ ਆ ਜੀ, ਉੱਥੇ ਖੜੇ ਹੋ ਕੇ ਸੇਵਾਦਾਰ ਕਹਿ ਦਿੰਦੇ ਨੇ ਕਿ ਇਹ ਵੀਲ ਚੇਅਰ ਅੰਦਰ ਨਹੀਂ ਜਾਏਗੀ, ਹੁਣ ਤੁਸੀਂ ਆਪਣਾ ਹੋਰ ਕੋਈ ਪ੍ਰਬੰਧ ਕਰੋ ਜੀ। ਜਾਂ ਫਿਰ ਉੱਥੋਂ ਦੇ ਸੇਵਾਦਾਰ ਜੋ ਕੋਈ ਅਪਾਹਿਜ ਹੋਵੇ ਉਹਨੂੰ ਆਪਣੇ ਮੋਢੇ ਤੇ ਚੁੱਕ ਕੇ ਮੱਥਾ ਟਿਕਾਉਂਦੇ ਨੇ ਜੀ। ਜਦੋਂ ਉਸ ਵੀਰ ਦਰਬਾਰ ਸਾਹਿਬ ਪਹੁੰਚਿਆ ਨਾ ਵੀਲ ਚੇਅਰ ਦੇ ਉੱਤੇ, ਜਦੋਂ ਪਰਕਰਮਾ ਤੋਂ ਨਿਕਲ ਕੇ ਡਿਉਢੀ ਸਾਹਿਬ ਦੇ ਕੋਲ ਆਇਆ ਨਾ ਜੀ, ਸੇਵਾਦਾਰ ਨੇ ਉਹਨੂੰ ਮੋਢੇ ਤੇ ਚੁੱਕਿਆ। ਮੋਢੇ ਤੇ ਚੁੱਕ ਕੇ ਜਦੋਂ ਮੱਥਾ ਟਿਕਾਉਣ ਚੱਲੇ ਸਨ, ਪਰਮਾਤਮਾ ਦੀ ਖੇਡ ਇਹ ਬਣੀ ਕਿ ਅਰਦਾਸ ਸ਼ੁਰੂ ਹੋ ਗਈ। ਹੁਣ ਧਿਆਨ ਦਿਓ ਜੀ, ਅਰਦਾਸ ਜਦੋਂ ਸ਼ੁਰੂ ਹੋਈ, ਅਰਦਾਸ ਵਿੱਚ ਆਪਾਂ ਨੂੰ ਪਤਾ ਹੈ ਕਿ ਅੰਦਰ ਜਾਣ ਨਹੀਂ ਦਿੰਦੇ, ਮੂਹਰੇ ਡੰਡਾ ਲਾ ਕੇ ਰੋਕ ਦਿੰਦੇ ਨੇ ਕਿ ਭਾਈ ਅਰਦਾਸ ਸਮੂਲੀਅਤ ਕਰੋ, ਅਰਦਾਸ ਵਿੱਚ ਖੜੋ। ਜਦੋਂ ਹੁਣ ਸਾਰੇ ਲੋਕ ਖੜੇ ਸਨ, ਮੋਢੇ ਉੱਤੇ ਬੈਠੇ ਹੋਏ ਵੀਰ ਦੇ ਮਨ ਵਿੱਚ ਵੀ ਆ ਕਿ ਮੈਂ ਵੀ ਖੜਾ ਅਰਦਾਸ ਵਿੱਚ।
ਪਰ ਨਾ ਤਾਂ ਹੁਣ ਲੱਤਾਂ ਕੰਮ ਕਰਦੀਆਂ ਨੇ ਸਿਰ ਦੀ ਨਾੜੀ ਫਟਣ ਕਰਕੇ, ਨਾ ਤਾਂ ਲੱਤਾਂ ਕੰਮ ਕਰਦੀਆਂ ਨੇ, ਨਾ ਹੱਥ ਪੈਰ ਕੰਮ ਕਰਦੇ ਨੇ, ਨਾ ਤਾਂ ਉਹਦੇ ਮੁਖ ਚੋਂ ਉਹਦਾ ਕੋਈ ਬੋਲ ਨਿਕਲਦਾ ਗਾ। ਜ਼ੁਬਾਨ ਵੀ ਜਾ ਚੁੱਕੀ ਸੀਗੀ। ਉਹਨੇ ਕਿਹਾ ਵੀ ਮੈਨੂੰ ਛੱਡ ਦਿਓ ਕਿ ਮੈਂ ਗੁਰੂ ਤੇ ਭਰੋਸਾ ਰੱਖ ਕੇ ਅਰਦਾਸ ਵਿੱਚ ਖੜਨਾ ਚਾਹੁੰਦਾ ਹਾਂ। ਹਜੇ ਅਰਦਾਸ ਦੇ ਸ਼ਬਦ ਬੋਲੇ ਗਏ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਹੁਣ ਇੰਨੇ ਦਾਨਾਂ ਵਿੱਚੋਂ ਆਪਾਂ ਨੂੰ ਇੱਕ ਦਾਨ ਮੰਗਿਆ ਸੀ, ਭਰੋਸਾ ਦਾਨ। ਉਸ ਗੁਰੂ ਦੇ ਪਿਆਰੇ ਵੀਰ ਨੇ ਭਰੋਸਾ ਕਰਕੇ ਸੇਵਾਦਾਰ ਨੂੰ ਕਿਹਾ, ਮੈਨੂੰ ਛੱਡ ਦੇ, ਮੈਂ ਆਪਣੇ ਪੈਰਾਂ ਤੇ ਆਪ ਖੜਾ ਹੋਣਾ ਚਾਹੁੰਦਾ ਹਾਂ। ਸੇਵਾਦਾਰ ਨੇ ਉਸ ਨੂੰ ਮੋਢਿਆਂ ਤੋਂ ਹੇਠਾਂ ਉਤਾਰਿਆ। ਇੱਕ ਵਾਰੀ ਉਹ ਵੀਰ ਖੜਾ ਹੋਣਾ ਚਾਹੁੰਦਾ, ਪਰ ਖੜਾ ਨਹੀਂ ਹੋ ਪਾਉਂਦਾ, ਥੱਲੇ ਡਿੱਗ ਜਾਂਦਾ ਗਾ। ਦੂਜੀ ਵਾਰੀ ਫੇਰ ਕੋਸ਼ਿਸ਼ ਕਰਦਾ, ਫੇਰ ਡਿੱਗ ਜਾਂਦਾ। ਤੀਜੀ ਵਾਰੀ ਫੇਰ ਕੋਸ਼ਿਸ਼ ਕਰਦਾ, ਫੇਰ ਡਿੱਗ ਜਾਂਦਾ। ਵਾਰ-ਵਾਰ ਕੋਸ਼ਿਸ਼ ਕਰਦਾ ਤੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਆਪਣੇ ਮੁਖ ਚੋਂ ਸ਼ਬਦ ਬੋਲਦਾ ਬੋਲਦਾ ਗੁਰੂ ਤੇ ਭਰੋਸਾ ਕਰਦਾ। ਖੇਡ ਪਰਮਾਤਮਾ ਦੀ ਐਸੀ ਬਣਦੀ ਆ ਕਿ ਚਲਦੀ ਅਰਦਾਸ ਅਜੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਬੋਲਣਾ ਸੀ ਤੇ ਵੀਰ ਗੁਰੂ ਦੀ ਹਜ਼ੂਰੀ ਵਿੱਚ ਖੜਾ ਡਿਉਢੀ ਸਾਹਿਬ ਦੇ ਵਿੱਚ ਆਪ ਆਪਣੀਆਂ ਲੱਤਾਂ ਦੇ ਆਸਰੇ ਪੈਰਾਂ ਦੇ ਭਾਰ ਖੜਾ ਹੋ ਗਿਆ। ਸੰਗਤ ਬੜੀ ਹੈਰਾਨ ਹੈਰਾਨ ਇਸ ਕਰਕੇ ਹੋਈ ਕਿ ਇਹ ਕੀ ਖੇਡ ਵਾਪਰੀ। ਪਰ ਸੰਗਤ ਜੀ, ਸੱਚਾਈ ਹੈ ਕਿ ਧੰਨ ਗੁਰੂ ਰਾਮਦਾਸ ਦੇ ਘਰ ਵਿੱਚ ਛੋਟੀਆਂ-ਮੋਟੀਆਂ ਕਰਾਮਾਤਾਂ ਆਮ ਨੇ। ਮਾਲਕ ਜੀ ਦੇ ਘਰ ਵਿੱਚ ਬੇਅੰਤ ਐਸੀਆਂ ਖੇਡਾਂ ਨੇ। ਹੁਣ ਜਿਹੜੇ ਉਹਦੇ ਨਾਲ ਆਏ ਸਨ ਉਹਦੇ ਪਿਤਾ ਜੀ, ਉਹਨਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਮੈਂ ਬਿਲਕੁਲ ਠੀਕ ਹੋ ਗਿਆ, ਮੈਂ ਆਪਣੇ ਪੈਰਾਂ ਤੇ ਖੜ ਗਿਆ ਹਾਂ, ਮੈਨੂੰ ਬਿਲਕੁਲ ਜੋ ਬਿਮਾਰੀ ਸੀ ਉਸ ਤੋਂ ਮੈਂ ਮੁਕਤ ਹੋ ਗਿਆ ਹਾਂ। ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ। ਪਰ ਹੁਣ ਮੁਖ ਚੋਂ ਬੋਲਿਆ ਨਹੀਂ ਜਾਂਦਾ, ਜ਼ੁਬਾਨ ਨਹੀਂ ਸੀ ਚੱਲਦੀ। ਤੁਰਦੇ ਨੇ ਆਪਣੇ ਪੈਰਾਂ ਤੇ ਨਾਲ ਅੱਗਾ ਜਾ ਕੇ ਦਰਬਾਰ ਸਾਹਿਬ ਮੱਥਾ ਟੇਕਿਆ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਾਨਾ ਕੀਤਾ।
ਕਿ ਆਇਆ ਸੀਗਾ ਮੈਂ ਵੀਲ ਚੇਅਰ ਤੇ ਬੈਠ ਕੇ, ਪਰ ਸਤਿਗੁਰ ਹੁਣ ਤੇਰੀ ਕਿਰਪਾ ਦੇ ਨਾਲ ਵਾਪਸ ਆਪਣੇ ਪੈਰਾਂ ਤੇ ਤੁਰ ਕੇ ਚੱਲਿਆ ਹਾਂ। ਇਹ ਖੇਡ ਬਣ ਗਈ। ਜਦੋਂ ਬਾਹਰ ਨਿਕਲਿਆ ਜੀ, ਜਿੱਥੇ ਪ੍ਰਸ਼ਾਦ ਮਿਲਦਾ ਨਾ ਜੀ, ਜਦੋਂ ਉਹ ਦੇਗ ਲੈਣ ਵਾਸਤੇ ਉੱਥੇ ਪਹੁੰਚਿਆ, ਉਹਦੇ ਮਨ ਵਿੱਚ ਆਇਆ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ, ਮੈਨੂੰ ਪੈਰਾਂ ਤੋਂ ਤਾਂ ਖੜਾ ਕਰ ਦਿੱਤਾ, ਮੇਰੀਆਂ ਲੱਤਾਂ ਤਾਂ ਠੀਕ ਹੋ ਗਈਆਂ, ਮੇਰੇ ਹੱਥ ਪੈਰ ਠੀਕ ਹੋ ਗਏ। ਸਤਿਗੁਰ ਜੇ ਇੱਕ ਮੇਰੇ ਤੇ ਕਿਰਪਾ ਹੋਰ ਕਰ ਦੇ ਕਿ ਮੇਰੀ ਜ਼ੁਬਾਨ ਵੀ ਜੋ ਗਈ ਹੋਈ ਹੈ ਉਹ ਵਾਪਸ ਆ ਜਾਵੇ। ਮੈਂ ਸਾਰੀ ਉਮਰ ਤੇਰੇ ਘਰ ਦਾ ਕੂਕਰ ਬਣ ਕੇ ਰਵਾਂਗਾ, ਤੇਰੇ ਘਰ ਦੀ ਸਤਿਗੁਰ ਮੈਂ ਸੇਵਾ ਕਰਦਾ ਰਵਾਂਗਾ, ਕਦੇ ਵੀ ਸਤਿਗੁਰ ਤੇਰੀ ਇਸ ਬਖਸ਼ਿਸ਼ ਨੂੰ ਭੁੱਲਾਂਗਾ ਨਹੀਂ। ਸੰਗਤ ਜੀ ਧਿਆਨ ਦਿਓ, ਕਈ ਵਾਰ ਅਸੀਂ ਕੜਾਹ ਪ੍ਰਸ਼ਾਦ ਲੈਣ ਤੋਂ ਮਨਾ ਕਰ ਦਿੰਦੇ ਹਾਂ ਕਿ ਨਹੀਂ, ਪਰ ਗੁਰੂ ਦੇ ਘਰ ਦੇ ਕੜਾਹ ਪ੍ਰਸ਼ਾਦ ਦੇ ਵਿੱਚ ਵੀ ਕਰਾਮਾਤਾਂ ਵਾਪਰਦੀਆਂ ਨੇ। ਵੱਡੀ ਤੋਂ ਵੱਡੀ ਬਿਮਾਰੀ ਵੀ ਕੜਾਹ ਪ੍ਰਸ਼ਾਦ ਨਾਲ ਲੋਟ ਹੋ ਜਾਂਦੀ ਹੈ। ਜਦੋਂ ਉਹ ਭਾਈ ਵੀਰ ਨੇ ਕੜਾਹ ਪ੍ਰਸ਼ਾਦ ਲੈਤਾ, ਧੰਨ ਗੁਰੂ ਰਾਮਦਾਸ ਤਿੰਨ ਵਾਰ ਕਰਦੇ ਕਰਦੇ ਜਦੋਂ ਆਪਣੀ ਜੀਭ ਤੇ ਕੜਾਹ ਪ੍ਰਸ਼ਾਦ ਰੱਖਿਆ, ਐਸੀ ਖੇਡ ਪ੍ਰਮਾਤਮਾ ਦੀ ਬਣੀ ਕਿ ਇਹ ਮੁਖ ਚੋਂ ਸ਼ਬਦ ਨਿਕਲਿਆ, ਧੰਨ ਗੁਰੂ ਰਾਮਦਾਸ। ਇਹਦੇ ਮੁਖ ਚੋਂ ਦੋ ਸ਼ਬਦ ਨਿਕਲਿਆ, ਵਾਹਿਗੁਰੂ ਵਾਹਿਗੁਰੂ। ਕੜਾਹ ਪ੍ਰਸ਼ਾਦ ਦੀ ਐਸੀ ਕਿਰਪਾ ਬਣੀ, ਜਿਸ ਬੰਦੇ ਦੇ ਦਿਮਾਗ ਦੀ ਨਾੜੀ ਫਟਣ ਕਰਕੇ ਜ਼ੁਬਾਨ ਚਲੀ ਗਈ ਸੀ, ਜਦ ਅੱਜ ਜਦੋਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦਾ ਪ੍ਰਸ਼ਾਦ ਛਕਿਆ, ਜੀਭ ਤੇ ਪ੍ਰਸ਼ਾਦ ਰੱਖ ਹੋਇਆ, ਇਸ ਬੰਦੇ ਦੀ ਗਈ ਹੋਈ ਜ਼ੁਬਾਨ ਵੀ ਵਾਪਸ ਆ ਗਈ। ਉਹ ਆਪਣੇ ਘਰੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦਾ ਜਾਂਦਾ ਹੈ। ਖਾਲਸਾ ਜੀ, ਗੱਲ ਕੀਤੀ ਹੈ ਭਰੋਸੇ ਦੀ। ਜੇ ਭਰੋਸਾ ਰੱਖੋਗੇ, ਗੁਰੂ ਦੇ ਘਰ ਵਿੱਚ ਆਏ ਹੋਏ ਕਾਂ ਵੀ ਮਾਲਕ ਨੇ ਹੰਸ ਬਣਾ ਕੇ ਤੋਰਿਆ। ਇੱਥੇ ਬੀਬੀ ਰਜਨੀ ਦਾ ਜੋ ਪਤੀ ਪਿੰਗਲਾ ਸੀ, ਜਦੋਂ ਉਹਨੇ ਕਿਤੇ ਆ ਕੇ ਇਸ਼ਨਾਨ ਕੀਤਾ, ਮਾਲਕ ਨੇ ਉਸ ਨੂੰ ਅਰੋਗਤਾ ਦੇ ਦਿੱਤੀ। ਜੇ ਅੱਜ ਵੀ ਅਸੀਂ ਗੁਰੂ ਤੇ ਭਰੋਸਾ ਕਰਕੇ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਉੱਤੇ ਵਿਸ਼ਵਾਸ ਕਰਕੇ ਅੱਜ ਜੇ ਅਰਦਾਸ ਕਰੀਏ ਨਾ, ਤਾਂ ਗੁਰੂ ਜੀ ਅਰਦਾਸ ਜ਼ਰੂਰ ਸੁਣਦੇ ਨੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।